ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਜਲੰਧਰ ਦੇ ਤਲਹਨ ਸਾਹਿਬ ਗੁਰਦੁਆਰਾ ਵਿਖੇ ਨਤਮਸਤਕ ਹੋਏ ਅਤੇ ਮੀਡੀਆ ਦੇ ਨਾਲ ਉੱਥੇ ਗੱਲਬਾਤ ਕਰਦੇ ਹੋਏ ਸੁਖਬੀਰ ਬਾਦਲ ਨੇ Punjab ਸਰਕਾਰ ਤੇ ਤੰਜ ਕੱਸਿਆ। ਉਹਨਾਂ ਕਿ Punjab ਸਰਕਾਰ ਦੇ ਵੱਲੋਂ ਇੱਕ ਇਸ਼ਤਿਹਾਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ 10 ਮਹੀਨਿਆਂ ਦੇ ਵਿੱਚ 40,000 ਕਰੋੜ ਰੁਪਏ ਦੀ ਫੈਕਟਰੀਆਂ ਲਗਾਉਣਗੇ ਅਤੇ ਨਾਲ ਹੀ 2.5 ਲੱਖ ਬੱਚਿਆਂ ਨੂੰ ਨੌਕਰੀਆਂ ਵੀ ਦੇਣਗੇ। ਪਰ ਇਸੇ ਲੜੀ ਦੇ ਵਿੱਚ ਸੁਖਬੀਰ ਬਾਦਲ ਨੇ ਕਿਹਾ ਕਿ Punjab ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਕਰ ਝੂਠ ਵੀ ਬੋਲਣਾ ਹੈ ਤਾਂ ਘੱਟੋ ਘੱਟ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ।
Punjab ਦੀ ਸਰਕਾਰ ਨੇ ਇੱਕ ਫੁੱਲ ਪੇਜ ਦਾ ਇਸ਼ਤਿਹਾਰ ਕੱਢਿਆ, ਜਿੱਥੇ ਉਹਨਾਂ ਨੇ ਕਿਹਾ ਕਿ 10 ਮਹੀਨਿਆਂ 'ਚ 40,000 ਕਰੋੜ ਦੀ ਇੱਥੇ ਫੈਕਟਰੀਆਂ ਲੱਗ ਗਈਆਂ ਤੇ 2.5 ਲੱਖ ਬੱਚਿਆਂ ਨੂੰ ਨੌਕਰੀ ਦੇ ਦਿੱਤੀ ਹੈ। ਮਤਲਬ 10,000 ਪਿੰਡ ਆਪਣੇ, ਬਾਕੀ ਸ਼ਹਿਰ ਹੈ, 20-20 ਨੌਕਰੀਆਂ ਇੱਕ ਪਿੰਡ 'ਚ ਆ ਗਈਆਂ ਤੇ 40,000 ਕਰੋੜ ਦਾ ਪੈਸਾ ਲੱਗ ਗਿਆ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ, ਜੇ ਝੂਠ ਬੋਲੀਦਾ ਹੁੰਦਾ ਨਾ, ਉਹ ਵੀ ਸੋਚ ਸਮਝ ਕੇ ਲੋਕੀ ਬੋਲਦੇ ਆ। ਤੁਸੀਂ ਤਾਂ ਬਗੈਰ ਸੋਚੇ ਸਮਝੇ ਝੂਠ ਬੋਲਣ ਲੱਗ ਗਏ। ਮੈਨੂੰ ਕਿਹੜੇ ਪਿੰਡ, ਕਿਹੜੇ ਬੰਦਿਆਂ ਦੀ ਲਿਸਟ, ਤੁਸੀਂ ਐਂ ਕਰੋ, ਮੈਨੂੰ 500 ਬੰਦਿਆਂ ਦੀ ਲਿਸਟ ਦੇ ਦਿਓ ਜਿਹਨੂੰ ਨੌਕਰੀ ਤੁਸੀਂ ਦਿੱਤੀ ਹੈ ਪਿਛਲੇ ਆ ਜਿਹੜੇ ਆਈ ਹੈ। ਦੂਜੀ, ਜਿਹੜੇ ਫੈਕਟਰੀ ਲੱਗੀ ਹੈ, ਜਿਹੜੇ ਕਹਿੰਦੇ 40,000 ਕਰੋੜ ਦੀ ਫੈਕਟਰੀਆਂ ਲੱਗੀਆਂ, ਮੈਨੂੰ ਦੱਸ ਦਿਓ, ਐਡਰੈਸ ਦਿਓ ਉਹਨਾਂ ਦਾ, ਕਿਹੜੀ ਜਗ੍ਹਾ ਤੇ ਫੈਕਟਰੀ ਲੱਗ ਗਈ ਹੈ। ਝੂਠ ਕਿਉਂ ਬੋਲਦੇ ਹੋ? ਆ ਜਿਹੜੇ ਇਸ਼ਤਿਹਾਰ ਹੈ, ਕਰੋੜਾਂ ਰੁਪਏ ਦੇ Punjab ਸਰਕਾਰ ਦਾ ਖਜ਼ਾਨਾ ਕਰੋੜਾਂ ਰੁਪਏ ਦਾ ਤੁਸੀਂ ਬਰਬਾਦ ਕਰਤਾ। 750 ਕਰੋੜ ਰੁਪਇਆ ਤੁਸੀਂ ਰੱਖਿਆ ਝੂਠ ਬੋਲਣ ਦਾ। ਆਹੀ 750 ਕਰੋੜ ਗਰੀਬਾਂ ਦੀਆਂ ਪੈਨਸ਼ਨਾਂ ਮਿਲ ਸਕਦੀਆਂ ਸੀ। ਜਦੋਂ ਦੀ ਸਰਕਾਰ ਆਈ ਹੈ, ਲੜਕੀਆਂ ਦੀ ਸ਼ਾਦੀ 'ਚ ਇੱਕ ਦਿਨ ਸ਼ਗਨ ਨਹੀਂ ਮਿਲਿਆ, ਜਿਨ੍ਹਾਂ ਉਹ ਸਾਰਾ ਸ਼ਗਨ ਬੱਚਿਆਂ ਨੂੰ ਮਿਲ ਸਕਦਾ ਸੀ, ਪਰ ਤੁਸੀਂ 750 ਕਰੋੜ ਇਕੱਲੇ ਝੂਠ ਬੋਲਣ ਤੇ ਰੱਖਿਆ। ਦੂਜਾ, ਮੈਂ ਅੱਜ ਤੁਹਾਡਾ ਇੱਕ ਬਿਆਨ ਪੜ੍ਹਿਆ ਜਿੱਥੇ ਤੁਸੀਂ ਕਿਹਾ ਕਿ ਗਵਰਨਰ ਸਾਹਿਬ ਕੋਈ ਸਵਾਲ ਨਹੀਂ ਪੁੱਛ ਸਕਦੇ, ਸਾਨੂੰ ਸਵਾਲ ਇਕੱਲੇ ਇਲੈਕਟਿਡ ਬੰਦੇ ਹੀ ਪੁੱਛ ਸਕਦੇ ਆ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹੈ, ਜਿਹੜਾ ਕੇਜਰੀਵਾਲ Punjab ਸਰਕਾਰ ਚਲਾ ਰਿਹਾ ਹੈ, ਕੀ ਉਹ ਇਲੈਕਟਿਡ ਬੰਦਾ Punjab ਦਾ? ਜਿਹੜੀ ਐਕਸਾਈਜ਼ ਪਾਲਿਸੀ ਸਿਸੋਡੀਆ ਨੇ, ਡਿਪਟੀ ਸੀਐਮ ਦਿੱਲੀ ਨੇ ਬਣਾਈ ਹੈ, ਕੀ ਉਹ Punjab ਦਾ ਇਲੈਕਟਿਡ ਹੈ? ਜਿਹੜਾ ਅਸਲੀ ਮੁੱਖ ਮੰਤਰੀ Punjab ਦਾ ਰਾਘਵ ਚੱਢਾ ਚਲਾ ਰਿਹਾ, ਸਾਰੇ ਅਫਸਰ ਮੀਟਿੰਗਾਂ ਰਾਘਵ ਚੱਢਾ ਕਰਦਾ, ਪੁਲਿਸ ਦੀਆਂ ਪੋਸਟਿੰਗ ਰਾਘਵ ਚੱਢਾ ਕਰਦਾ, ਕੀ ਉਹ ਇਲੈਕਟਿਡ ਬੰਦਾ Punjab ਦਾ? ਜਿਹੜੇ ਹਰ ਮਿਨਿਸਟਰ ਦੇ ਨਾਲ ਤੁਸੀਂ ਇੱਕ ਬੰਦਾ ਲਾਇਆ ਦਿੱਲੀ ਕੇਜਰੀਵਾਲ ਨੇ, ਜਿਹੜਾ ਸਾਰੀਆਂ ਫਾਈਲਾਂ ਦੇਖਦਾ ਹੈ, ਮੀਟਿੰਗਾਂ 'ਚ ਬਹਿੰਦੇ ਹੈ, ਕੀ ਉਹ ਇਲੈਕਟਿਡ ਹੈ?
ਜਿਹੜੇ ਸਵਾਲ ਗਵਰਨਰ ਸਾਹਿਬ ਨੇ ਪੁੱਛੇ ਹੈ, ਉਸ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਗਵਰਨਰ ਸਾਹਿਬ ਕੋਲੇ ਜਾ ਕੇ ਰਿਕੁਐਸਟ ਕੀਤੀ ਸੀ ਕਿ ਅਸੀਂ ਲਗਾਤਾਰ ਸਰਕਾਰ ਨੂੰ ਪੁੱਛ ਰਹੇ ਹਾਂ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਲਗਾਤਾਰ, ਕਈ ਲੋਕਾਂ ਨੇ ਲਗਾਤਾਰ ਪੁੱਛਿਆ ਕਿ ਤੁਸੀਂ ਕਿੰਨਾ ਪੈਸਾ Punjab ਦੇ ਖਜ਼ਾਨੇ ਦਾ ਤੁਸੀਂ ਅਖਬਾਰਾਂ ਦੇ ਇਸ਼ਤਿਹਾਰਾਂ ਨੂੰ ਲਾਇਆ? ਕੋਈ ਰਿਪਲਾਈ ਨਹੀਂ ਆਉਂਦਾ, ਜਵਾਬ ਹੀ ਨਹੀਂ ਆਉਂਦਾ। ਤੁਹਾਡੀ ਸਰਕਾਰ ਆਰਟੀਆਈ ਦੀ ਕੋਈ ਜਵਾਬ ਹੀ ਨਹੀਂ ਦੇ ਰਹੀ। ਇਸ ਲਈ ਲੋਕਾਂ ਕੋਲੇ ਡੈਮੋਕ੍ਰੇਸੀ ਵਿੱਚ ਪੋਲੀਟੀਕਲ ਪਾਰਟੀਆਂ ਜੋ ਹੋਰ ਸੰਸਥਾ ਫਿਰ, ਕਿਉਂਕਿ ਤੁਸੀਂ ਤਾਂ ਜਵਾਬ ਦੇ ਨਹੀਂ ਰਹੇ, ਤੇ ਫਿਰ ਗਵਰਨਰ ਸਾਹਿਬ ਨੂੰ ਉਹਨਾਂ ਨੇ ਅਸੀਂ ਲਿਖਿਆ ਸੀ ਤੇ ਬਾਕੀ ਵੀ ਪੋਲੀਟੀਕਲ ਪਾਰਟੀ ਨੇ ਲਿਖਿਆ ਕਿ ਸਾਨੂੰ ਜਵਾਬ ਤਾਂ ਦਵਾ ਦਿਓ। Punjab ਦੀ ਜਨਤਾ ਚਾਹੁੰਦੀ ਹੈ ਕਿ ਜੇ ਤੁਸੀਂ 40,000 ਕਰੋੜ ਕਿਹਾ, ਅੱਜ ਝੂਠ ਬੋਲਿਆ 40,000 ਕਰੋੜ ਦਾ, ਦੱਸੇ ਕਿਹੜੀ ਐਡਰੈਸ ਦੇਣ। ਜੇ ਤੁਸੀਂ ਕਿਹਾ ਕਿ ਮੈਂ 750 ਕਰੋੜ ਰੁਪਇਆ ਤੁਸੀਂ ਰੋਜ਼ ਦੇ ਇਸ਼ਤਿਹਾਰ ਦਿੰਦੇ ਆ, Punjab ਦੀ ਜਨਤਾ ਚਾਹੁੰਦੀ ਹੈ ਕਿ ਤਾਮਿਲਨਾਡੂ ਦੇ ਅਖਬਾਰ 'ਚ ਕਿਉਂ ਦਿੱਤਾ ਹੈ, ਨਾਗਾਲੈਂਡ ਦੇ ਅਖਬਾਰ 'ਚ ਤੁਸੀਂ ਕਿਉਂ ਇਸ਼ਤਿਹਾਰ ਦਿੱਤੇ ਹੈ, ਮਹਾਰਾਸ਼ਟਰ ਦੇ ਅਖਬਾਰ 'ਚ, ਗੁਜਰਾਤ ਦੇ ਅਖਬਾਰ 'ਚ, ਹਿਮਾਚਲ ਦੇ ਆ ਜਿਹੜੇ ਹੈਗੇ ਕੇਜਰੀਵਾਲ ਨੂੰ ਤਕੜਾ ਕਰਨ ਵਾਸਤੇ, ਨੈਸ਼ਨਲ ਪਾਰਟੀ ਦੇ Aam Aadmi Party ਨੂੰ ਤਕੜਾ ਕਰਨ ਵਾਸਤੇ ਤੁਸੀਂ Punjab ਦੇ ਖਜ਼ਾਨੇ ਨੂੰ ਪੈਸਾ ਤੁਸੀਂ ਦੂਜੇ ਸੂਬਿਆਂ 'ਚ ਲਾ ਰਹੇ ਹੋ। ਨਾਲੇ ਇੱਕ ਹੋਰ ਵੱਡੀ ਗੱਲ ਹੈ, ਅੱਜ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਨੂੰ ਲਿਖਿਆ ਹੈ, ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਗਵਰਨਮੈਂਟ ਆਫ ਇੰਡੀਆ ਨੇ ਪੈਸੇ ਭੇਜਿਆ ਸੀ, ਜਿਹੜਾ ਇੱਕ ਪਰਪਸ ਵਾਸਤੇ ਨੈਸ਼ਨਲ ਹੈਲਥ ਦਿੱਤਾ ਸੀ, ਉਹ ਪੈਸਾ ਇਹਨਾਂ ਨੇ ਮਿਸਯੂਜ਼ ਕੀਤਾ। ਉਹਦੇ ਨਾਲ ਉਹਨਾਂ ਨੇ ਮੁਹੱਲਾ ਕਲੀਨਿਕ 20-20 ਲੱਖ ਰੁਪਏ ਲਾ ਕੇ ਮੁਹੱਲਾ ਕਲੀਨਿਕ ਨਵੇਂ ਪੁਰਾਣੀਆਂ ਬਿਲਡਿੰਗਾਂ ਨੂੰ, ਪੁਰਾਣੇ ਸਾਡੇ ਸੇਵਾ ਕੇਂਦਰਾਂ ਨੂੰ ਬੰਦ ਕਰਕੇ ਉੱਤੇ ਬੋਰਡ ਆਪਣੀ ਫੋਟੋਆਂ ਲਾ ਕੇ ਕਰੋੜਾਂ ਰੁਪਏ ਲਾਤਾ। ਅੱਜ ਸੈਂਟਰ ਦੀ ਸਰਕਾਰ ਨੇ ਲਿਖਿਆ ਕਿ ਜੇ ਤੁਸੀਂ ਆਹ ਪੈਸਾ ਵਾਪਸ ਨਹੀਂ ਖਜ਼ਾਨੇ 'ਚ ਕਰੋਗੇ, ਆਹ ਸਾਡਾ ਪੈਸਾ ਹੈ ਜਿਹੜਾ ਇੱਕ ਪਰਪਸ ਵਾਸਤੇ ਦਿੱਤਾ ਹੈ, ਫਿਰ ਅਸੀਂ ਤੁਹਾਨੂੰ ਅਗਲੀ ਕਿਸ਼ਤ ਨਹੀਂ ਦੇਵਾਂਗੇ। ਆਹ ਤਾਂ ਹਾਲਾਤ ਹੈ। ਜੇ ਸੈਂਟਰ ਦਾ ਪੈਸਾ ਲਾਉਣਾ ਕਿਸ ਵਾਸਤੇ ਸੀ ਤੇ ਲਾ ਕਿਸ ਵਾਸਤੇ ਰਹੇ ਆ, ਆਹ ਤਾਂ ਚੋਰੀ ਹੈ, ਆਹ ਠੱਗੀ ਹੈ। ਤੋ ਇਸ ਕਰਕੇ ਜਿਹੜੀ ਆ ਸਰਕਾਰ ਹੈ, ਬਹੁਤ ਨਿਕੰਮੀ ਸਰਕਾਰ ਹੈ। ਮੈਨੂੰ ਤਾਂ ਡਰ ਹੈ ਜਿਹੋ ਜਿਹੀ ਹਾਲਾਤ ਬਣ ਰਹੀ ਹੈ। ਮੈਨੂੰ ਬਿਜਲੀ ਮਹਿਕਮੇ ਵਾਲੇ ਆਏ ਸੀ, ਮੇਰੇ ਕੋਲੇ ਵੀ ਆਏ ਸੀ ਇੰਜੀਨੀਅਰ, ਉਹ ਕਹਿੰਦੇ ਜੀ ਕੁਛ ਨਾ ਕੁਛ ਤੁਸੀਂ ਕਰੋ, ਨਹੀਂ ਤਾਂ ਬਿਜਲੀ ਮਹਿਕਮਾ ਡੁੱਬ ਜਾਣਾ ਹੈ, ਬਿਜਲੀ ਮਹਿਕਮਾ ਸਾਡਾ ਬੰਦ ਹੋ ਜਾਣਾ ਹੈ, ਕਿਉਂਕਿ ਐਡਾ ਕਰਜ਼ੇ ਚੜ੍ਹਾਤੇ ਇਹਨਾਂ ਨੇ ਬਿਜਲੀ ਮਹਿਕਮੇ ਤੇ, ਆਪ ਤਾਂ ਪੈਸਾ ਦੇ ਨਹੀਂ ਰਹੇ ਜਿਹੜੇ ਸਬਸਿਡੀ ਕਹਿੰਦੇ ਆ, ਤੇ ਜਿਹੜੇ ਹੈਗੇ ਆਪਣੇ ਕੋਲ ਪੈਸਾ ਦਿੰਦੇ ਨਹੀਂ। ਜਿਹੜੇ ਥਰਮਲ ਪਲਾਂਟ ਸੀ, ਜਿਹੜੇ ਥਰਮਲ ਪਲਾਂਟ ਉਹ ਤਾਂ ਬੰਦ ਪਏ ਆ, ਜਿਹੜੇ ਸਰਕਾਰੀ ਲਏ ਸੀ। ਜਿਹੜੇ ਚੱਲ ਰਹੇ ਆ ਉਹੀ ਚੱਲ ਰਹੇ, ਜਿਹੜੇ ਬਾਦਲ ਸਰਕਾਰ ਨੇ ਲਾਏ ਸੀ। ਤੇ ਮੈਂ ਜਿਹੜੀ ਲਿਸਟ ਦੇਖ ਰਿਹਾ ਸੀ, ਜਿਹੜੇ 40,000 ਕਰੋੜ ਦੇ ਵਿੱਚ, ਉਹਦੇ 'ਚ ਨਾਭਾ ਪਾਵਰ ਦਾ ਜ਼ਿਕਰ ਕੀਤਾ ਹੈ ਕਿ ਉਹ ਵੀ ਵਧਾ ਰਹੇ ਹੈ। ਨਾਭਾ ਪਾਵਰ ਉਹੀ ਹੈ ਜਿਹੜੀ ਬਾਦਲ ਸਾਹਿਬ ਨੇ ਥਰਮਲ ਪਲਾਂਟ ਲਾਇਆ ਸੀ। ਉਦੋਂ ਤੋਂ ਕਹਿੰਦੇ ਸੀ ਕਿ ਆ ਅਸੀਂ ਇਹਦੀ ਇਨਕੁਆਇਰੀ ਕਰਾਵਾਂਗੇ, ਅਸੀਂ ਬਹੁਤ ਮਹਿੰਗਾ ਲੈ ਰਹੇ ਹਾਂ। ਹੁਣ ਤੁਸੀਂ ਕਿਉਂ ਇਸ਼ਤਿਹਾਰ ਦੇ ਰਹੇ ਹੋ ਕਿ ਨਾਭਾ ਪਾਵਰ ਜੀ ਵਧਾ ਰਿਹਾ ਕਪੈਸਿਟੀ? ਹੁਣ ਕਿਉਂ ਮੁੱਕਰੀ ਜਾਂਦੇ ਹੋ? ਕਿਉਂ ਨਹੀਂ ਦੱਸਦੇ ਕਿ ਨਾਭਾ ਪਾਵਰ ਤੋਂ ਕਿਸ ਰੇਟ ਤੇ ਬਿਜਲੀ ਆਉਂਦੀ ਹੈ ਤੇ ਕਿ ਬਚੇ ਹੀ ਅੱਜ Punjab ਬਚਿਆ ਉਹਨਾਂ ਥਰਮਲ ਪਲਾਂਟਾਂ ਕਰਕੇ ਜਿਹੜੇ ਥਰਮਲ ਪਲਾਂਟ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਨੇ ਬਣਾਏ ਸੀ। ਜੇ ਉਹ ਥਰਮਲ ਪਲਾਂਟ ਨਾ ਹੁੰਦੇ, ਅੱਜ Punjab ਵਿੱਚ 12, 15, 16 ਘੰਟੇ ਕੱਟ ਰਹਿਣੇ ਸੀ ਤੇ ਹਾਲਾਤ ਦੇਖੋ ਕਿਹੋ ਜਿਹੀ ਹੋਣੀ ਸੀ। ਜਿਹੋ ਜਿਹੀ ਹਾਲਾਤ ਅੱਜ ਹੈਗੀ, ਇੰਡਸਟਰੀ ਤਾਂ ਆਉਣ ਨੂੰ ਤਿਆਰ ਨਹੀਂ ਇੱਥੇ, ਸਾਰੇ ਤਾਂ ਯੂਪੀ ਬਿਹਾਰ ਚੱਲ ਰਿਹਾ ਤੇ ਇਸ਼ਤਿਹਾਰ ਦੇਈ ਉਹਨਾਂ 40,000 ਕਰੋੜ ਆ ਗਿਆ। ਇਸ ਕਰਕੇ ਭਗਵੰਤ ਮਾਨ ਜੀ, ਥੋਥੋਂ Punjab ਦੀ ਜਨਤਾ ਹਿਸਾਬ ਮੰਗਣਾ ਚਾਹੁੰਦੀ ਹੈ। ਤੁਹਾਡਾ ਜਿਹੜਾ ਝੂਠ ਤੇ ਤੁਸੀਂ ਸੋਚ ਰਹੇ ਹੋ ਕਿ ਝੂਠ ਬੋਲ ਬੋਲ ਕੇ, ਇਸ਼ਤਿਹਾਰ ਦੇ ਕੇ ਮੈਂ ਲੋਕਾਂ ਨੂੰ ਗੁੰਮਰਾਹ ਕਰੂੰਗਾ, ਜਿਵੇਂ ਇਹਨਾਂ ਨੇ ਇਲੈਕਸ਼ਨ ਤੋਂ ਪਹਿਲੇ ਝੂਠ ਬੋਲ ਕੇ ਵੋਟਾਂ ਲਿੱਤੀਆਂ, ਇੱਕ ਵਾਰ ਠੱਗੀ ਵੱਜ ਸਕਦੀ ਹੈ, ਬਾਰ-ਬਾਰ ਨਹੀਂ। Punjab ਦੀ ਜਨਤਾ ਹੁਣ ਪਛਾਣ ਗਈ ਇਹਨਾਂ ਨੂੰ। Thank you. ਬਸ ਜੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।